ਇਸ ਵੇਲੇ ਦੀ ਵੱਡੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ। ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੇ ਇੱਕ ਵਿਦਿਆਰਥੀ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੇ ਬਾਰ੍ਹਵੀਂ ਕਲਾਸ ਦੇ ਵਿਦਿਆਰਥੀ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਦੱਸ ਦਈਏ ਕਿ ਸੰਗਰੂਰ ਦਾ ਇਹ ਉਹੀ ਮੈਰੀਟੋਰੀਅਸ ਸਕੂਲ ਹੈ ਜੋ ਦੋ ਦਸੰਬਰ ਨੂੰ ਮਾੜਾ ਖਾਣਾ ਮਿਲਣ ਕਾਰਨ ਚਰਚਾ ਵਿੱਚ ਆਇਆ ਸੀ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੇ ਬਾਰ੍ਹਵੀਂ ਕਲਾਸ ਦੇ ਵਿਦਿਆਰਥੀ ਵੱਲੋਂ ਖੁਦਕੁਸ਼ੀ ਕਰਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ ਹੈ। ਖੁਦਕੁਸ਼ੀ ਦੇ ਕਾਰਨਾਂ ਦਾ ਤਾਂ ਪੂਰੀ ਤਰ੍ਹਾਂ ਨਹੀਂ ਪਤਾ ਲੱਗ ਸਕਿਆ।
ਇੱਕ ਦਿਹਾੜੀਦਾਰ ਬੰਦਾ ਕੀ ਕਰ ਸਕਦਾ ਜੀ? ਦਿਨ ਰਾਤ ਭੁੱਖਾ ਰਹਿ ਕੇ ਮੈਂ ਇਸ ਤੋਂ ਬਾਅਦ ਮੈਂ ਨੀ ਦੇਖਦਾ, ਦਿਨ ਮੈਂ ਨਹੀਂ ਦੇਖਦਾ ਵੀ ਮੇਰਾ ਬੱਚਾ ਪੜ੍ਹ ਜੇ, ਬਸ ਬੱਚਾ ਪੜ੍ਹ ਜੇ। ਮੈਨੂੰ ਤਾਂ ਇਹ ਕਾਰਵਾਈ ਚਾਹੀਦੀ ਹੈ ਜੀ ਸਾਰੇ ਸਟਾਫ ਦੇ। ਮੈਨੂੰ ਨਹੀਂ ਪਤਾ ਹੈਗਾ, ਮੇਰੇ ਬੱਚੇ ਦਾ ਕੋਈ ਪੋਸਟਮੈਟ ਨਹੀਂ ਕੋਈ। ਕਿਉਂ ਉਤਾਰਿਆ ਇਹਨਾਂ ਨੇ, ਕਿਉਂ ਲੈ ਕੇ ਗਏ? ਮੈਨੂੰ ਸੰਤੁਸ਼ਟੀ ਤਾਂ ਹੁੰਦੀ ਉਰੇ ਆ ਕੇ। ਹੁਣ ਕਹਿੰਦੇ ਕਮਰਾ ਦੇਖੋ, ਕੀ ਦੇਖਾਂ ਕਮਰੇ ਦਾ?
ਕਮਰਾ ਅਸੀਂ ਕੀ ਦੇਖੇ ਜੀ, ਸਾਨੂੰ ਮੌਕੇ ਤੇ ਬੁਲਾਉਂਦੇ ਵੀ ਜੇ ਤੁਸੀਂ ਨੇ ਵੀ ਉਹ ਕਰਿਆ ਸੀ, ਸਾਨੂੰ ਫਿਰ ਪਤਾ ਲੱਗਦਾ ਵੀ ਅਸੀਂ ਕੀ ਗੱਲ ਬਾਤ ਆ ਕੀ ਨਾ। ਇਹ ਥੋੜੀ ਆ ਵੀ ਵੀ- ਵੀ- ਚੱਕ ਕੇ ਲੈ ਜਾਓ ਬਸ ਆਪਦੇ ਆਪੇ। ਸਾਡੇ ਪਰਿਵਾਰ ਨੂੰ ਬੁਲਾਉਂਦੇ ਤੁਸੀਂ।
ਮੈਨੂੰ ਪਤਾ ਤਾਂ ਲੱਗੇ।
ਹੋ ਗਿਆ ਇਹਨੂੰ ਡੇਢ ਘੰਟੇ ਤੋਂ।
ਸਰ ਮੈਨੂੰ ਮੈਨੂੰ ਚ- ਮੇਰੇ ਨਾਲ ਤੀ- ਤਿੰਨ ਵਜੇ ਮੈਡਮ ਨੇ, ਮੈਡਮ ਕਹਿੰਦੀ ਜੀ ਇਹ ਪੜ੍ਹਦਾ ਨਹੀਂ। ਮੈਂ ਕੋਈ ਨਹੀਂ ਪੜ੍ਹ ਲੂਗਾ। ਕਦੇ ਇੱਕ ਪੇਪਰ ਚ ਨੰਬਰ ਘੱਟ ਨੇ, ਮੈਂ ਇਹਨੂੰ ਮਾਰਨਾ ਨਹੀਂ, ਨਹੀਂ ਮੈਨੂੰ ਘਰੇ ਭੇਜੂਗੇ, ਇਹ ਧਮਕੀ ਮਾਰੇ। ਮੈਂ ਜੀ ਨਾ ਘਰੇ ਭੇਜੋ, ਨਾ ਇਹਨੂੰ ਮਾਰਿਓ, ਕੁਛ ਨਾ ਕਰਿਓ ਇਹਨੂੰ, ਕੋਈ ਗੱਲ ਨਹੀਂ ਜੀ ਪੜ੍ਹ ਲੂਗਾ। ਜੇ ਇੱਕ ਇੱਕ ਪੇਪਰ ਚੋਂ ਘੱਟ ਨੰਬਰ ਨੇ ਕੋਈ ਨਾ। ਮੈਂ ਇੱਕ ਗੱਲ ਕਰੀ, ਮੈਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕੋਈ ਨਾ ਬੇਟਾ ਪੜ੍ਹ ਲੈ, ਤੈਨੂੰ ਪੜ੍ਹ ਲੈ ਭੇਜਿਆ ਮੈਨੇ ਉਰੇ। ਉਸ ਤੋਂ ਬਾਅਦ ਮੈਨੂੰ ਛੇ ਵਜੇ ਫੋਨ ਕਰਦੇ ਸੀ, ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ। ਮੈਨੂੰ ਦੱਸੋ ਕਿੱਥੇ ਜਾਣਾ?
ਬੱਚੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ
ਮਤਲਬ ਸਾਰੇ ਪਿੰਡ ਚ ਰਿਕਾਰਡ ਹੈ ਜੀ।
ਨਹੀਂ ਜੀ, ਪਹਿਲਾਂ ਕਦੇ ਨਹੀਂ। ਬਹੁਤ ਨਰਮ ਸੀਗਾ ਜੀ।
ਸਕੂਲ ਵੱਲੋਂ ਜਾਂ ਤੁਹਾਡੇ ਬੱਚੇ ਨੇ ਕਿਹਾ ਵੀ ਸਕੂਲ ਵੱਲੋਂ
ਮਤਲਬ ਹੀ ਨਹੀਂ। ਕੁਛ ਨਹੀਂ ਗਿਆ ਸਕੂਲ ਸਕੂਲ ਇਹ ਕਹਿੰਦਾ, ਇਹਨੂੰ ਕਹਿੰਦਾ ਥੋੜਾ ਘੱਟ ਪੜਦਾ ਜੀ। ਮੈਂ ਕੋਈ ਨਾ ਜੀ ਪੜ੍ਹ ਲੂਗਾ, ਜਿੰਨਾ ਕੁ ਪੜ੍ਹ ਲੂਗਾ ਪੜ੍ਹ ਲੂਗਾ। ਮੈਨੂੰ ਮੇਰਾ ਜਵਾਕ ਦੇ ਦੋ ਚਾਰ ਮਹੀਨੇ ਨੇ ਪੂਰੇ ਹੋ ਜਾਣਗੇ। ਤਿੰਨ ਵਜੇ ਮੇਰੇ ਨਾਲ ਗੱਲ ਕਰਦੇ ਨੇ, ਛੇ ਵਜੇ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ। ਮੈਨੂੰ ਸੰਤੁਸ਼ਟੀ ਤਾਂ ਦਵਾਓ ਕਿਸੇ ਤਰ੍ਹਾਂ।
ਜਿਹੜੀ ਟੀਚਰ ਨੇ ਤੁਹਾਨੂੰ ਕੰਪਲੇਂਟ ਕੀਤੀ, ਉਹਦਾ ਕੀ ਨਾਮ ਆ ਜੀ?
ਉਹਦਾ ਉਹ ਲੁਧਿਆਣੇ ਲੁਧਿਆਣੇ ਦੀ ਹੈ ਜੀ, ਉਹਦਾ ਨੰਬਰ ਵੀ ਹੈ ਮੇਰੇ ਕੋਲ, ਉਹਨੇ ਫੋਨ ਕਰਿਆ।
ਪਹਿਲਾਂ ਕਦੇ ਬੱਚੇ ਨੇ ਕੋਈ ਗੱਲ ਕੀਤੀ ਹੈ ਵੀ ਸਕੂਲ ਵੱਲੋਂ ਮੈਨੂੰ ਤੰਗ ਕੀਤਾ?
ਨਾ ਜੀ। ਕੋਈ ਨਹੀਂ, ਮੈਂ ਉਹ ਕਹਿੰਦਾ ਕਹਿੰਦਾ ਉਰੇ ਮੈਨੂੰ ਤੰਗ ਕਰਦੇ ਨੇ ਮੁੰਡੇ ਮੁੰਡੇ, ਕਹਿੰਦਾ ਮੈਂ ਸਾਰੇ ਸਾਰੇ ਤੰਗ ਕਰਦੇ। ਮੈਂ ਕੋਈ ਗੱਲ ਨਹੀਂ, ਤੂੰ ਰਹਿ ਜਾ।
ਇਹ ਗੱਲ
ਕਿੰਨੇ ਟਾਈਮ ਤੋਂ ਇੱਥੇ ਪੜ੍ਹ ਰਿਹਾ ਸੀ?
ਇਹ ਜੀ ਪਿੱਛੇ ਆਏ ਸੀ ਗਿਆਰਵੀਂ ਵੀ ਉਰੇ ਕਰੀਏ, ਪਲੱਸ ਟੂ ਚ ਤੀ ਹੁਣ।
ਅੱਛਾ।
ਹੁਣ ਮੈਨੂੰ ਤਾਂ ਸੰਤੁਸ਼ਟੀ ਹੋਈ, ਤਾਰ ਗਏ ਉੱਤੇ ਨੇ ਗਿਆ ਹਸਪਤਾਲ ਚ।
ਤੁਸੀਂ ਉਰੇ ਆਏ ਹੋ ਤਾਂ ਟੀਚਰ ਨੇ ਕੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਹਨੇ ਕੀ ਕਹਿਣਾ?
ਮੈਂ ਕੀ ਕਹਾਂ ਜੀ, ਮੈਂ ਕਹਿੰਦਾ ਮੈਨੂੰ ਸੰ- ਮੇਰੇ ਤੇ ਘਰ ਵਿੱਚ ਹੈ ਜੀ, ਮੈਨੂੰ ਨੀ ਪਤਾ, ਮੈਨੂੰ ਸੰਤੁਸ਼ਟੀ ਤਾਂ ਦਵਾਓ।
ਦੇਖੋ ਵੀ ਕੀ ਗੱਲ
ਤਿੰਨ ਘੰਟੇ ਬਾਅਦ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ। ਮੈਨੂੰ ਦੱਸੋ ਤਾਂ ਸਹੀ, ਇੱਕੇ ਗੱਲ ਕਹਿਤੀ ਚਲ ਕਿਹੜੀ।
ਅੰਦਰ ਜਾਣ ਨਹੀਂ
ਤੁਹਾਨੂੰ ਅੰਦਰ ਜਾਣ ਦਿੱਤਾ ਜਾਂ
ਨਹੀਂ ਮੈਨੂੰ ਤਾਂ- ਮੈਂ- ਉਹ ਦੂਜੇ ਜਾ ਰਹੇ ਸੀ, ਮੈਂ ਕੀ ਕਰਾਂ ਅੰਦਰ ਜਾ ਕੇ? ਤੁਸੀਂ ਦੱਸੋ ਜੀ, ਮੈਨੂੰ ਮਿਲੂਗਾ ਕੁਛ ਉੱਥੋਂ? ਮੈਨੂੰ ਦੱਸ ਦਿਓ, ਜਿਹੜਾ ਕੁਝ ਮੇਰਾ ਲੁੱਟ ਗਿਆ ਤਾਂ ਲੁੱਟ ਗਿਆ।
ਇੰਨਾ ਨਰਮ ਸੀਗਾ ਜੀ ਬੱਚਾ ਜੀ, ਬਹੁਤ ਜ਼ਿਆਦਾ।
ਮੇਰੇ ਬੱਚੇ ਸਾਰੇ ਪਿੰਡ ਚ ਗਵਾਹੀ, ਸਾਰਾ ਪਿੰਡ ਦੇ ਦੂਗਾ ਵੀ ਇਹਦਾ ਮੁੰਡਾ ਹੈ, ਇਹ ਨਹੀਂ ਕੰਮ ਕਰ ਸਕਦਾ ਹੈਗਾ। ਹੁਣ ਮੈਂ ਦੱਸੋ ਕਿੱਥੇ ਜਾਵਾਂ?
ਕਿੰਨੇ ਬੱਚੇ ਸੀ ਬਾਈ ਜੀ ਆਪਣੇ ਪਰਿਵਾਰ 'ਚ ਕਿੰਨੇ ਬੱਚੇ?
ਬੱਚੇ ਮੇਰੇ ਤਿੰਨ ਹੈ ਜੀ, ਤਿੰਨੇ ਮੁੰਡੇ ਨੇ। ਇੱਕ ਮੇਰੇ ਕੋਲੇ ਆ, ਇੱਕ ਮੁੰਡਾ ਮੇਰਾ।
ਇਹ ਇਹ ਇਹ
ਇਹ ਛੋਟਾ ਮੁੰਡਾ ਸੀ ਜੀ।
ਛੋਟਾ ਹੀ ਸਭ ਤੋਂ ਜੀ।
ਛੋਟਾ ਮੁੰਡਾ ਸੀ, ਸਾਰਾ ਨੇ ਅਸੀਂ ਇਸ ਤੇ ਜ਼ੋਰ ਲਾਇਆ ਸੀ।
ਕਿੰਨੇ ਸਾਲ ਦਾ ਸੀ?
ਇਹ ਹੈਗਾ ਸੀ ਜੀ ਸੋਲਾਂ ਸਤਾਰਾਂ ਕੁ ਸਾਲ ਦਾ ਸੀ।
ਤੁਹਾਡਾ ਕੀ ਨਾਮ ਹੈ ਵੀਰ ਜੀ?
ਮੇਰਾ ਨਾਂ ਸੁਰੇਸ਼ ਸਿੰਘ ਹੈ ਜੀ।
ਕੀ ਕੀ ਕੰਮ ਕਰਦੇ ਸੀ?
ਮੈਂ ਤਾਂ ਸਬਜ਼ੀ ਦਾ ਕੰਮ ਕਰਦਾ ਸੀ, ਸਬਜ਼ੀ ਵੇਚਦਾ ਪਿੰਡਾਂ 'ਚ। ਮੈਂ ਤਾਂ ਉਹਦੀ ਰੇਹੜੀ ਖੜਾ ਆਈ ਸੀ, ਮੈਨੂੰ ਕਹਿੰਦਾ ਸੁਰੇਸ਼ ਬੋਲਦੇ? ਮੈਂ ਜੀ ਹਾਂ ਜੀ। ਕਹਿੰਦਾ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ। ਮੈਨੂੰ ਕੁਝ ਵੀ ਨਹੀਂ ਦੱਸਿਆ, ਕਹਿੰਦਾ ਉਰੇ ਆ ਜਾਓ।
ਤੇ ਹੁਣ ਤੁਸੀਂ ਉੱਥੋਂ ਕੌਣ ਕੌਣ ਆਏ ਹੋ ਆਪਣੇ?
ਮੇਰੇ ਭਰਾ ਨੇ ਜੀ, ਆਹ ਸਾਰੇ ਰਿਸ਼ਤੇਦਾਰ ਨੇ, ਅੱਜ ਗੱਡੀ ਕੇ ਆਇਆ ਉਰੇ ਕੇ। ਹੁਣ ਕਹਿੰਦੇ ਕਦੇ ਮੁੰਡੇ ਨੂੰ ਤਾਂ ਉੱਤੇ ਨਹੀਂ ਕੋਈ ਸਿਸਟਮ ਥੋੜੀ ਆ ਜੀ।
ਕੀ ਲੱਗਦਾ ਕਿ
ਸਕੂਲ ਦੇ ਉੱਪਰ ਕੀ
ਤੇ
ਬੱਚੇ ਨੇ ਬੱਚੇ ਨੇ ਕੀ ਲੱਗਦਾ ਵੀ ਕਿਉਂ ਸੁਸਾਈਡ ਕੀਤਾ?
ਕਾਰਵਾਈ ਦੀ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਦੱਸਾਂਗੇ ਤੁਹਾਨੂੰ ਕਿਉਂ ਕਰੀ ਹੈ, ਕਿਵੇਂ ਦੱਸਾਂ, ਇਹਨਾਂ ਨੂੰ ਪਤਾ ਹੋਣਾ ਚਾਹੀਦਾ।
ਜਨਾਬ ਇਹ ਸਕੂਲ
ਦੋ ਤਿੰਨ ਘੰਟੇ ਪਹਿਲਾਂ ਕਹਿੰਦੇ ਨੇ, ਕਹਿੰਦੇ ਜੀ ਬੱਚਾ ਆਇਆ, ਮੇਰੇ ਨਾਲ ਗੱਲ ਹੋਈ ਹੈ, ਕਹਿੰਦੇ ਸਤਿ ਸ਼੍ਰੀ ਅਕਾਲ ਡੈਡੀ। ਮੈਂ ਸਤਿ ਸ਼੍ਰੀ ਅਕਾਲ ਬੇਟਾ, ਕੋਈ ਨਾ ਤੂੰ ਪੜ੍ਹ ਲੈ, ਦੋ ਚਾਰ ਮਹੀਨੇ ਰਹਿ ਗਏ, ਪੜ੍ਹ ਲੈ, ਕੋਈ ਗੱਲ ਨਹੀਂ। ਕਹਿੰਦਾ ਇੱਕ ਪੇਪਰ 'ਚੋਂ ਡੈਡੀ ਨੰਬਰ ਘੱਟ ਆਏ ਨੇ। ਮੈਂ ਕੋਈ ਨਾ, ਮੈਂ ਤੇਰੀ ਮੈਡਮ ਨੂੰ ਫੋਨ ਦੇ। ਮੈਂ ਮੈਡਮ ਨੂੰ ਕਿਹਾ, ਮੈਂ ਮੈਡਮ ਜੀ ਕੋਈ ਗੱਲ ਨਹੀਂ, ਪੜ੍ਹ ਲੂਗਾ ਥੋੜ੍ਹਾ ਜਿਹਾ, ਤੁਸੀਂ ਮਾੜਾ ਮੋਟਾ ਇਹਨੂੰ ਪੜੋ ਚਿਪੜ ਕੇ। ਕਹਿੰਦੇ ਵੀ ਤੂੰ ਪੜ੍ਹ ਲੈ ਭਾਈ, ਤੇਰੇ ਕੰਮ ਆਊਗਾ। ਕਹਿੰਦੀ ਜੀ ਮੈਂ ਇਹਨੂੰ ਮਾਰਨਾ ਨਹੀਂ, ਮੈਂ ਸਕੂਲ ਚੋਂ ਕੱਢਣਾ। ਮੈਨੂੰ ਇੰਨੀ ਗੱਲ ਕਹੀ ਹੈ ਮੈਡਮ ਨੇ ਜੀ। ਮੈਨੂੰ ਕੀ ਪਤਾ ਵੀ ਕੀ ਹੋਇਆ ਕੀ ਨਾ। ਮੈਂ ਤਿੰਨ ਘੰਟੇ, ਦੋ ਤਿੰਨ ਘੰਟੇ ਬਾਅਦ ਕਹਿੰਦੇ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ।
ਕੀ ਸਕੂਲ ਚੋਂ ਕੱਢਣ ਦੀ ਧਮਕੀ ਦੇਣ ਨੂੰ ਲੈ ਕੇ?
ਨਹੀਂ,
ਧਮਕੀ ਦੀ ਹੈ ਜੀ,
ਨਹੀਂ ਨਹੀਂ,
ਟੌਰਚਰ ਕਰਿਆ ਹੋਣਾ ਸਰ ਉਹਨਾਂ ਨੂੰ, ਫੇਰ ਫੇਰ ਜੀ ਬੱਚੇ ਨੂੰ।
ਕਿਹਾ ਜੀ ਉਹਨੇ। ਕਹਿੰਦੀ ਮੈਨੂੰ ਹਾਂ ਇਹ ਕਰਿਆ ਹੋਣਾ
ਧਮਕੀ ਦੇਣ ਕਾਰਨ ਹੀ ਸੁਸਾਈਡ ਕੀਤਾ ਹੋਊਗਾ।
ਹਾਂਜੀ ਹਾਂ, ਹੋ ਸਕਦਾ ਜੀ ਇਹ।
ਜੀ ਪੱਕਾ। ਉਹ ਕਹਿੰਦੀ ਮੈਂ ਸਕੂਲ ਚੋਂ ਕੱਢੂ ਨਹੀਂ, ਮੈਨੂੰ ਮਾਰੂੰਗੀ ਵੀ, ਥੱਪੜ ਵੀ ਮਾਰੂੰਗੀ
ਦੱਸੋ ਜੀ ਫਿਰ।
ਸੁਰੇਸ਼ ਜੀ, ਬੀਤੇ ਦੋ ਦਸੰਬਰ ਨੂੰ ਵੀ ਸਕੂਲ ਦੇ ਉੱਪਰ ਇਲਜ਼ਾਮ ਲੱਗੇ ਸੀ, ਬੱਚਿਆਂ ਨੂੰ ਘਟੀਆ ਤੇ ਜ਼ਹਿਰੀਲਾ ਖਾਣਾ ਮਿਲਿਆ ਸੀ।
ਇਹਦੇ।
ਹਾਂਜੀ ਹਾਂਜੀ, ਹੋਇਆ ਸੀਗਾ ਜੀ।
ਹਾਂਜੀ ਹਾਂ ਜੀ, ਉਹ ਹੋ ਸਕਦਾ ਜੀ, ਹੋ ਸਕਦਾ, ਹੋ ਕੇ
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਕਿ ਹਾਂ ਉਸੇ ਤਰੀਕੇ ਦਾ ਮਸਲਾ ਆ ਗਿਆ?
ਇਹ ਨਲਾਇਕੀ ਹੈ ਜੀ ਸਕੂਲ ਦੀ, ਨਲਾਇਕੀ ਮੰਨਦੇ ਜੀ ਅਸੀਂ ਸਕੂਲ ਦੀ ਇਹ।
ਨਹੀਂ ਸਕਦਾ। ਸਾਰੀ ਮੇਰੀ ਗੱਲ ਸੁਣੋ ਜੀ, ਉਹਦੇ ਇੱਕ ਮੁੰਡੇ ਨੇ ਪਹਿਲਾਂ ਸੁਸਾਈਡ ਕਰਿਆ, ਉਹ ਸਕੂਲ ਦੀ ਨਲਾਇਕੀ ਹੋਈ ਜੀ ਇਹਦੇ ਚ, ਜਦੋਂ ਪਹਿਲਾਂ ਇੱਕ ਮਾਪੇ ਦਾ ਮੁੰ- ਇੱਕ ਮੁੰਡਾ।
ਹਾਂਜੀ, ਮੈਂ ਮਾਮਾ ਜੀ ਮੁੰਡੇ ਦਾ।
ਪਰ ਡੀਐਸਪੀ ਸੰਗਰੂਰ ਦੇ ਮੁਤਾਬਕ ਨੰਬਰ ਘੱਟ ਆਉਣ ਦੇ ਕਾਰਨ ਵਿਦਿਆਰਥੀ ਵੱਲੋਂ ਇਹ ਖੌਫਨਾਕ ਕਦਮ ਚੱਕਿਆ ਗਿਆ।
ਸੁਸਾਈਡ ਕੀਤਾ ਹੈ, ਕੀ ਕਾਰਨ ਰਿਹਾ ਹੈ, ਕਿਹੜੀ ਕਲਾਸ ਪੜ੍ਹਦਾ ਸੀ, ਕਿੱਥੋਂ ਦਾ?
ਇਹ ਜੀ ਪਲੱਸ ਟੂ ਕਾਮਰਸ ਸਕੂਲ ਦਾ ਸਟੂਡੈਂਟ ਹੈਗਾ ਤੇ ਅ, ਫਿਲਹਾਲ ਅ, ਜਿਹੜਾ ਇਨੀਸ਼ੀਅਲੀ ਸਾਨੂੰ ਪਤਾ ਲੱਗਿਆ ਕਿ ਇੱਥੇ ਜਾਂ- ਅ, ਜਾਂਚ ਕਰਨ ਤੇ ਤਾਂ ਇਹ ਲੱਗ ਰਿਹਾ ਵੀ ਜਿਵੇਂ ਘੱਟ ਮਾਰਕਸ ਦਾ ਜਿਹੜਾ ਮੈਟਰ ਹੈ ਉਹ ਹੋ ਸਕਦਾ। ਬਾਕੀ ਉਹਦੇ ਪੇਰੈਂਟਸ ਸਾਰੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਫਿਰ ਦੱਸਾਂਗੇ।
ਸਰ, ਕਿਹੜੇ ਪਿੰਡ ਦਾ ਹੈ?
ਇਹ ਜੀ ਅ, ਥਾਣਾ ਮੂਣਕ ਦੇ ਬੱਲਰਾ ਪਿੰਡ ਦਾ ਰਹਿਣ ਵਾਲਾ ਹੈ।
ਕੋਈ ਸੁਸਾਈਡ ਨੋਟ ਵਗੈਰਾ ਮਿਲਿਆ ਕਲਾਸ?
ਨਹੀਂ, ਫਿਲਹਾਲ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ ਹੈਗਾ ਤੇ ਉਹ ਅਸੀਂ ਦੇਖਿਆ ਇੱਕ ਵਾਰ ਉਹਦੇ ਸਾਰੇ, ਕਿਉਂਕਿ ਹੋਸਟਲ ਜਿਹੜਾ ਰੂਮ ਹੈਗਾ ਉਹਦੇ ਵਿੱਚ ਚੈੱਕ ਕਰਕੇ ਦੇਖਿਆ, ਫਿਲਹਾਲ ਕੋਈ ਨੋਟ ਵਗੈਰਾ ਨਹੀਂ ਮਿਲਿਆ ਹੈਗਾ।
ਕੀ ਇਕੱਲਾ ਹੀ ਰਹਿੰਦਾ ਸੀ ਰੂਮ ਦੇ ਵਿੱਚ ਜਾਂ ਕੋਈ ਰੂਮਮੇਟ ਵੀ ਸੀਗਾ ਇਹਦੇ ਨਾਲ?
ਨਹੀਂ, ਵੈਸੇ ਤਾਂ ਰੂਮਮੇਟਸ ਹੈਗੇ ਨੇ, ਬਟ ਬੱਚੇ ਪ੍ਰੀ ਬੋਰਡ ਦੀਆਂ ਛੁੱਟੀਆਂ ਵਗੈਰਾ ਹੋਣ ਕਰਕੇ ਵਿੱਚੋਂ ਗਏ ਹੋਏ ਨੇ। ਇਹਨਾਂ ਦਾ ਐਗਜ਼ਾਮ ਸੀਗਾ, ਇਸ ਕਰਕੇ ਰੁਕੇ ਹੋਏ ਸੀ ਕੁਝ ਬੱਚੇ।
ਸਰ, ਤੁਸੀਂ ਜਾਂਚ ਕਰ ਰਹੇ ਹੋ, ਹੋਸਟਲ ਵਾਰਡਨ ਨੇ ਕੋਈ ਦੱਸਿਆ ਹੋਵੇ ਕਿ ਕਿਸ ਤਰ੍ਹਾਂ ਕੀ ਗੱਲ ਗੱਲਬਾਤ?
ਜੀ, ਉਹਨਾਂ ਨੇ ਦੱਸਿਆ ਕਿ ਅ, ਆਪਣਾ ਉਹੀ ਐਗਜ਼ਾਮ ਵਗੈਰਾ ਚੱਲ ਰਹੇ ਨੇ ਤੇ ਕਿਸੇ ਐਗਜ਼ਾਮ ਦੇ ਵਿੱਚ ਨੰਬਰ ਵਗੈਰਾ ਘੱਟ ਆਏ ਹੋਣੇ ਤੇ ਉਸ ਕਰਕੇ ਉਹ ਗੱਲ ਜਿਹੜੀ ਹੋਈ।
ਤੇ ਹੁਣ ਬੋਡੀ ਨੂੰ ਕਿੱਥੇ?
ਬੜੀ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰੱਖੀ ਗਈ ਹੈ ਜੀ। ਉਹ ਤੋਂ ਬਾਅਦ ਸਟੇਟਮੈਂਟ ਲੈ ਕੇ ਤੇ ਫਿਰ ਜਿਹੜੀ ਬਣਦੀ ਕਾਰਵਾਈ ਹੋਊਗੀ।
ਫੈਮਿਲੀ ਨੂੰ ਇਨਫੋਰਮ ਕਰ ਦਿੱਤਾ ਗਿਆ?
ਫੈਮਿਲੀ, ਹਾਂਜੀ, ਕੁਝ ਰਿਲੇਟਿਵਸ ਪਹੁੰਚ ਗਏ ਨੇ ਤੇ ਉਹਦੇ ਫਾਦਰ ਤੇ ਮਦਰ ਆ ਰਹੇ ਨੇ, ਉਹਨਾਂ ਨੂੰ ਫਿਰ ਅ, ਦੱਸ ਕੇ ਤੇ ਫਿਰ ਅਗਲੀ ਜਿਹੜੀ ਗੱਲਬਾਤ ਹੈ ਉਹ ਕਰਦੇ।